ਸਤਿ ਸ੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਟਾਈਮ ਹੋ ਗਿਆ ਜੀ ਸਵਾ ਦੋ ਦਾ ਤੇ ਦਿਨ ਅੱਜ ਅੱਜ ਐਤਵਾਰ ਤੇ ਬੱਚੇ ਵੀ ਘਰੇ ਨੇ। ਤੇ ਅੱਜ ਆਪਣੇ ਘਰੇ ਕੌਣ ਆਇਆ ਜੀ? ਤੇ ਅਸੀਂ ਉਹ ਤੋਂ ਦੇਖ ਕੇ ਖੂਬ ਡਰੇ ਪਹਿਲਾਂ ਤਾਂ ਜੀ, ਫਿਰ ਖੁਸ਼ ਵੀ ਹੋਏ ਤੇ ਬਾਅਦ ਵਿੱਚ ਉਹਨੂੰ ਅਸੀਂ ਲੱਭਿਆ ਵੀ। ਤੇ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਜੀ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ।
ਹੁਣ ਤਾਂ ਪੜਾਕਾ ਪਾਓ, ਪੜਾਕਾ ਪੜਾਕਾ ਪਾ ਦਿਓ, ਪੜਾਕਾ ਪੜਾਕਾ ਪੜਾਕਾ, ਚੱਲ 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 ਚੱਲ, ਵਗਦਾ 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 ਜਾ।
ਹਾਏ, ਕਿੱਡਾ ਮੋਟਾ ਮਰਨਾ ਅੰਦਰ ਕੌਣ ਜਵਾਕਾਂ ਨੂੰ ਕਿ ਕੁੜੀ ਕਿੱਥੇ ਨਿਕਲ ਆ ਨਿੱਕੇ ਕਾਕੇ ਲੈ ਅੰਦਰ ਲੰਗੂਰ ਆ ਗਿਆ। ਕਿੱਡਾ ਵੱਡਾ ਤੈਨੂੰ ਦੇਖਿਆ ਨੀ? ਅਰੇ ਬਾਹਲਾ ਵੱਡਾ ਤੇ ਮੋਟਾ, ਬਾਹਲਾ ਮੋਟਾ ਹੈਗਾ ਨਾ।
ਹੋ ਗਿਆ ਤੁਹਾਡੇ ਬਰਾਂਡੇ 'ਚ।
ਵਿੱਚ ਵਿੱਚ ਵੜ ਗਿਆ, ਵਿੱਚ ਨਹੀਂ, ਉੱਪਰ ਆਗਾ।
ਮੇਰੇ ਕੋਲ ਛੇ ਪੜਾਕੇ ਆ।
ਆ ਕਰੋ, ਆ ਲਿਆਓ ਸੋਟੀ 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 ਨਹੀਂ ਮੜੀ ਤਾਂ ਹੋਇਆ ਉੱਥੇ ਦੇਖ ਕੇ ਬਣਾ ਕੇ ਲੈ ਕੇ ਵੀਡੀਓ। ਮੈਨੂੰ ਨਾ ਖਾ ਜੂ, ਖਾ ਜਾ ਤੂੰ ਅੰਦਰ ਵੜ ਜਾ, ਜਵਾਕਾਂ ਨੂੰ ਚੁੰਬੜ ਜੂਗਾ। ਚਲ ਆ ਪੌੜੀਆਂ ਚੜਦੇ ਆ ਜੀ ਹੁਣ ਆਪਾਂ। ਇੱਕ ਜਣਾ ਤਾਂ ਨਾਲ ਆ ਜਾਓ। ਬਾਂਦਰ ਨਾਲ ਦੁੱਗਣਾ ਸੀਗਾ ਉਹ ਤਾਂ। ਦੇਖ ਦੇ- ਦੇਖ ਲੈ, ਤੂੰ ਦੇਖ ਲਿਆ ਸੀਗਾ ਕਿੱਡਾ ਵੱਡਾ ਸੀ?
ਇਹਨੇ ਦੇਖ ਚੱਲ।
ਹੈ, ਟਾਬੂ ਨੇ ਦੇਖਿਆ ਸੀ? ਟਾਬੂ ਦੇਖਿਆ ਸੀ ਤੂੰ? ਹਾਏ, ਕਿਹਾ ਜਿਹਾ ਸੀ ਉਹ? ਇਹ ਮੂੰਹ ਦੇਖਿਆ, ਇਹ ਮੂੰਹ ਦੇਖਿਆ ਸੀ ਕਿੱਡਾ ਸੀ?
ਆ ਗੇਟ ਉੱਤੇ ਜਾ ਗਿਆ ਤੂੰ।
ਬਾਹਲਾ ਵੱਡਾ ਸੀਗਾ।
ਮੇਰੇ ਕੋਲ ਬਾਬਾ ਬੰਬ ਹੈਗੇ ਆ ਦੋ ਤਿੰਨ ਸੀ।
ਦੇਖਿਆ ਸੀ ਮੈਂ। ਆ ਅੰਦਰ ਕਿਹੜਾ ਸੀ, ਕਿਹੜਾ ਸੀ?
ਇਹਨੇ ਦੇਖ ਲਿਆ ਮੈਨੂੰ ਲੱਗਦਾ। ਚੀਕਾਂ ਛੱਡ ਤੇ ਕੁੱਤਿਆਂ ਦਾ ਤਾਂ ਚੀਕ ਦਿੰਗਾੜਾ ਪੈ ਗਿਆ।
ਆਂਟੀ, ਆ ਕੱਪੜੇ ਕਿੱਥੇ ਲੁੱਕ ਖੜੀ ਸੀ ਆਂਟੀ?
ਵੱਡ ਵੱਡੇ ਵਾਲਾ ਸੀ।
ਸਾਡੀ ਕੀ ਸਾਡੀ ਡਰਾ ਲਈ ਸਾਡੀ ਹਾਏ ਪਤਾ ਨਹੀਂ ਕਹਿੰਦੀ ਡਰਾਉਂਦਾ ਨਹੀਂ ਤਾਂ ਮੈਂ ਤਾਂ
ਐ ਮੈਨੂੰ ਡਰ ਲੱਗਿਆ ਸੀ? ਡਰ ਲੱਗਿਆ ਤੈਨੂੰ ਕਿੰਨਾ ਕਾ?
ਸਭ ਤੋਂ ਪਹਿਲਾਂ ਕਿਹਨੇ ਵੇਖਿਆ ਉਹ?
ਪਤਾ ਨਹੀਂ।
ਤੁਸੀਂ ਕਿੱਥੇ ਬਾਹਰ ਆਏ ਸੀ?
ਉਲਟੀ ਕਰਨ ਵਾਲੇ ਕੁੱਤੇ ਚੀਕਾਂ ਮਾਰੀ ਇੱਥੇ।
ਅੱਛਾ।
ਮੈਂ ਕਿਹਾ ਕੁੱਤੇ ਵਾਲੀ ਆ।
ਹਾਂ।
ਮੈਂ ਕਿਹਾ ਕੋਈ ਉੱਪਰੋਂ ਕੁੱਤਾ ਆ ਗਿਆ।
ਅੱਛਾ।
ਮੈਂ ਕਿਹਾ ਉੱਪਰੋਂ ਕੁੱਤਾ ਕੂੜਾ ਨਾ ਮਾਰਿਆ ਖਾਂਦਾ ਉਹ ਕਿਤੇ, ਤੇ ਭੱਜ ਗਿਆ ਮੈਂ ਤੇ ਕੌਲੇ ਦੇ ਲੰਗੂਰ ਬੈਠਾ ਏਡਾ ਵੱਡਾ।
ਅੱਛਾ। ਕਿਹੜੇ ਤੇ?
ਆਹ ਕੌਲੇ ਰਾਮ ਕੇ ਲੰਗੂਰ ਬੈਠਾ ਏਡਾ ਵੱਡਾ, ਕਾਲੇ ਮੂੰਹ।
ਅੱਛਾ, ਬਾਹਰ ਗਈ ਸੀ ਰਿੰਪੀ ਲੂਸੀ?
ਰਿੰਪੀ ਨਹੀਂ ਆ, ਕਾਲੇ ਉਹ ਬੱਚੇ ਦੇ ਰੱਖੇ ਆਪਣੇ ਇੱਥੇ ਰਾਮ ਦੇ ਕੁੱਤੀ ਦੇ ਆਪਣੇ ਬਾਹਰ ਜੇ ਬੈਠੀ ਕਾਲੀ ਕੁੱਤੀ ਇੱਥੇ, ਉਹਨੇ ਬੱਚੇ ਦੇ ਰੱਖੇ ਇੱਥੇ, ਰੋਟੀ ਪਾਇਆ ਕਰ ਚੰਗਾ ਉਹਨੂੰ।
ਅੱਛਾ ਅੱਛਾ ਅੱਛਾ, ਉਹ ਸੀਗੀ। ਅੱਛਾ ਅੱਛਾ ਅੱਛਾ।
ਇਹ ਰਾਮ ਦੇ ਬੱਚੇ ਦੇਖਾ ਪੂਰਾ ਬੈਠਾ ਸੀ ਬਾਹਰ ਇੱਥੇ, ਤੇ ਕੌਲੇ ਉਹ ਬੈਠੀ ਉਹ ਸੀ ਉਰਲੇ ਪਾਸੇ, ਬਾਹਰਲੇ ਪਾਸੇ, ਇਹ ਕੌਲੇ ਤੇ ਬੈਠਾ।
ਠੀਕ ਆ। ਠੀਕ ਆ। ਅੱਛਾ। ਅੱਛਾ।
ਇੱਕ ਇਹਨੂੰ ਦੇਖ ਕੇ ਚੀਕਾਂ ਮਾਰਦੀ ਸੀ।
ਬੱਚਿਆਂ ਨੂੰ ਨਹੀਂ ਖਾਂਦੀ ਹੁੰਦੀ ਖਾ ਇਹ?
ਖਾ ਜਾਂਦਾ ਖਾਣ ਨੂੰ ਕੀ ਹੈਗਾ।
ਫਿਰ ਰਾਤ ਵੀ ਰੌਲਾ ਪੈਂਦਾ ਸੀਗਾ।
ਖੜੀ ਹਾਲ ਹੈ
ਫੜ ਲੈ।
ਹੁਣ ਤੇ ਉਹ ਛਿੰਦੇ ਕੇ ਇਹਨਾਂ ਦੇ ਸੀਰੇ ਕੇ ਕੋਠੇ ਤੇ ਵਗ ਕਰਾਂ
ਹੁਣ ਤੰਗ ਕਰੂਗਾ ਇਹ ਜਿੰਨੇ ਚਿਰ ਭਜਾਉਂਦਾ ਨਹੀਂ।
ਭਾਜੂਗਾ।
ਅੱਗੇ ਭੱਜਿਆ ਨਹੀਂ, ਭਜਾਇਆ ਸੀ ਪਹਿਲਾਂ ਵੀ।
ਹੂੰ। ਇਹਨੇ ਜਿੰਨਾ ਇੱਥੋਂ ਛਾਲ ਮਾਰੀ ਇਹਨੇ, ਮੰਨ ਲਾ ਜੇ ਇੱਥੋਂ ਛਾਲ ਮਾਰੀ, ਇਹਨੂੰ ਪਤਾ ਲੱਗ ਗਿਆ ਵੀ ਮੈਥੋਂ ਮੈਂ ਉੱਥੇ ਬੈਠਾ ਨਹੀਂ ਜਾਣਾ, ਮੈਥੋਂ ਫੜਿਆ ਨਹੀਂ ਜਾਣਾ, ਪਹੁੰਚਣਾ ਨਹੀਂਗਾ, ਉੱਥੋਂ ਵਾਪਸ ਆਇਆ ਜਾਣਾ। ਇੰਨੀ ਤਕੜ ਤਾਕਤ ਹੁੰਦੀ ਇਹਦੇ 'ਚ।
ਇੰਨੀ ਪਾਵਰ ਹੈ ਚ ਤਾਂ ਉਹ ਕਿ ਉਧਰ ਉਧਰ ਤਾਕਤ ਵੱਧ ਜਾਂਦੀ ਉਹਦੇ ਚ।
ਮੰਨ ਲਾ ਇੱਥੋਂ ਇਹਨੇ ਛਾਲ ਮਾਰੀ, ਉੱਥੇ ਹੀ ਉੱਥੇ ਪਹੁੰਚਣਾ ਕੋਠੇ ਤੇ ਨੇ, ਉੱਥੇ ਕਦੇ ਨਾ ਪਹੁੰਚਿਆ ਗਿਆ ਵੀ ਮੈਥੋਂ ਨਹੀਂ ਪਹੁੰਚਣਾ, ਉੱਥੋਂ ਵਾਪਸ ਆ ਜੂ ਰਸਤੇ 'ਚ ਨਾ, ਉੱਥੋਂ ਰਸਤੇ 'ਚ ਵਾਪਸ ਆ ਜੂਗਾ।
ਹੂੰ ਹੂੰ। ਫਿਰ ਉਧਰ ਥੋੜਾ ਅੱਗੇ ਹੋਰ ਕੋਸ਼ਿਸ਼ ਕਰ ਲਿਆ ਕਰੇ।
ਐਡਾ ਤਗੜਾ ਹੁੰਦਾ। ਸੋਟੀ ਨਹੀਂ ਖਾਂਦਾ ਬਾਂਦਰ ਤੇ ਲੰਗੂਰ, ਸੋਟੀ ਨਹੀਂ ਖਾਂਦਾ ਹੁੰਦਾ।
ਅੱਛਾ।
ਬਾਂਦਰ ਤਾਂ ਖਾਈ ਜਾਂਦਾ।
ਮੈਂ ਤਾਂ ਸੋਟੀ ਲੈ ਕੇ ਸਾਹਮਣੇ ਜਾਂਦੀ ਸੀ ਉੱਪਰ।
ਨਾ ਬਾਂਦਰ ਨਾ ਇਹ ਨਹੀਂ ਖਾਂਦਾ ਹੁੰਦਾ। ਇਹ ਬੜਾ ਫੁਰਤੀ ਫੁਰਤੀਲੀ ਵਾਲਾ ਹੁੰਦਾ, ਫੁਰਤੀ ਵਾਲੀ ਹੁੰਦੀ ਇਹ 'ਚ। ਛੋਟੀ ਛਾਟੀ ਨਹੀਂ ਖਾਂਦਾ ਬੰਦੇ ਤੋਂ ਇਹ। ਇਹ ਤਾਂ ਜਦੋਂ ਪਟਾਕੇ ਨਾਲ ਡਰਾਉਣਾ ਪੈਂਦਾ, ਫਿਰ ਜਾਂ ਖੈਰ ਖੂਰ ਨਾਲ ਡਰਾਉਣਾ ਪੈਂਦਾ ਹੈਗਾ।
ਠੀਕ ਹੈ।
ਨਹੀਂ ਡਰਦਾ ਉਹਦਾ ਇਹ, ਬੜਾ ਭੈੜਾ ਹੁੰਦਾ। ਕਿੱਥੇ ਸੀ ਲੰਗੂਰ?
ਸਰਤਾਜ, ਕਿੱਥੇ ਲੰਗੂਰ?
ਕਿੱਥੇ ਸੀਗਾ?
ਲੰਗੂਰ ਕਿੱਥੇ ਸੀਗਾ? ਕਿੱਥੇ ਸੀ ਤੁਸੀਂ ਦੱਸੀ? ਕਿੱਥੇ ਸੀਗਾ? ਕਿਵੇਂ ਕਰਦਾ ਸੀ?
ਊ ਕੀ ਕਹਿੰਦੇ ਸੀ?
ਦੱਸੀ ਪੁੱਤ, ਕਿਵੇਂ ਕਰਦਾ ਸੀ?
ਊ ਊ ਐ ਕਰਦੇ ਨਾ।
ਹੁਣ ਨਹੀਂ ਕਰਦੀ।
ਕਿੱਥੇ ਸੀਗਾ?
ਹੁਣ ਨਹੀਂ ਕਰਦੀ। ਅਰੇ ਇਹ ਦੇਖੀ ਕਰਦੀ।
ਕੰਧ ਤੇ ਆਪ ਹੀ ਆਇਆ।